ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. Punjabi pedagogy the class ਵਿੱਚ ਕੁਝ ਪੁਰਾਣੇ ਪ੍ਰਸ਼ਨਾਂ ਨੂੰ ਡਿਸਕਸ ਕਰਨ ਜਾ ਰਹੇ ਹਾਂ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੈਸ਼ਨ ਦੀ PDF ਨੂੰ ਪ੍ਰਾਪਤ ਕਰਨ ਦੇ ਲਈ ਆਪਣਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਲਿਓ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੇ ਆਪਣੇ ਪਹਿਲੇ ਪ੍ਰਸ਼ਨ ਤੋਂ। ਪਹਿਲਾ ਜਿਹੜਾ ਪ੍ਰਸ਼ਨ ਹੈਗਾ ਜੀ, ਜਿਹਦੇ ਵਿੱਚ ਤੁਹਾਡੇ ਤੋਂ ਪੁੱਛਿਆ ਜਾ ਰਿਹਾ, ਭਾਸ਼ਾ ਇੱਕ ਨਿਯਮ ਪ੍ਰਬੰਧ ਹੈ। ਭਾਸ਼ਾ ਨੂੰ ਕਹਿ ਰਿਹਾ ਕਿ ਇਹ ਇੱਕ ਸਿਸਟਮ ਆਫ ਰੂਲਸ ਹੈ। ਸੋ ਤੁਹਾਨੂੰ ਕੀ ਲੱਗਦਾ ਆ ਕਿ ਇਹ ਜਵਾਬ ਜਿਹੜਾ ਹੈਗਾ ਆ ਇਹ ਸਹੀ ਹੈ, ਬਿਲਕੁਲ ਸੱਚ ਹੈ, ਅੱਧਾ ਸੱਚ ਹੈ, ਝੂਠ ਹੈ ਜਾਂ ਫਿਰ ਥੋੜ੍ਹਾ ਜਿਹਾ ਸੱਚ ਹੈ? ਸੋ ਭਾਸ਼ਾ ਕੀ ਹੈ ਜੀ? ਭਾਸ਼ਾ ਇੱਕ ਨੇਮ ਪ੍ਰਬੰਧ ਹੈ, ਇਹ ਗੱਲ ਬਿਲਕੁਲ ਠੀਕ ਲਿਖੀ ਹੋਈ ਹੈ। ਗ੍ਰਾਮਰ ਦੇ ਰੂਲਸ ਦੇਖਣ ਨੂੰ ਮਿਲਦੇ ਨੇ ਜੀ, ਕਾਫੀ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਰੂਲਸ ਹੁੰਦਾ ਆ, ਸਿਸਟਮ ਆਫ ਰੂਲਸ ਕਹਿ ਦਿੰਦੇ ਹੋ। ਸੋ ਆਪਸ਼ਨ ਏ ਜਵਾਬ ਨੂੰ ਤੁਸੀਂ ਲਗਾ ਸਕਦੇ ਹੋ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਪ੍ਰਸ਼ਨ ਹੈਗਾ ਜੀ, ਬੱਚਿਆਂ ਨੂੰ ਵਿਆਕਰਣ ਦਾ ਗਿਆਨ ਕਰਾਉਣਾ ਚਾਹੀਦਾ ਹੈ। ਤੁਹਾਨੂੰ ਕੀ ਲੱਗਦਾ ਆ, ਬੱਚਿਆਂ ਨੂੰ ਜਿਹੜਾ ਗ੍ਰਾਮਰ ਹੈਗਾ ਆ, ਗ੍ਰਾਮਰ ਦਾ ਜਿਹੜਾ ਗਿਆਨ ਹੈ ਉਹਦਾ ਜਿਹੜਾ ਕਿਉਂ ਕਰਾਉਣਾ ਚਾਹੀਦਾ ਆਪਾਂ ਨੂੰ? ਇਸ ਨਾਲ ਬੱਚਿਆਂ ਦਾ ਜਿਹੜਾ ਵਿਅਕਤਿਤਵ ਹੈ ਉਹ ਨਿਖਰਦਾ ਹੈ। ਇੱਥੇ ਪਰਸਨੈਲਿਟੀ ਦੀ ਗੱਲ ਕੀਤੀ ਜਾ ਰਹੀ ਹੈ ਕਿ ਬੱਚਿਆਂ ਦੀ ਪਰਸਨੈਲਿਟੀ ਨਿਖਰੇਗੀ ਜੇ ਤੁਸੀਂ ਬੱਚਿਆਂ ਨੂੰ ਗ੍ਰਾਮਰ ਵਧੀਆ ਸਿਖਾਉਂਦੇ ਹੋ, ਜਾਂ ਫਿਰ ਗ੍ਰਾਮਰ ਦੇ ਨਾਲ ਸ਼ੁੱਧ ਬੋਲਣਗੇ ਬੱਚੇ ਤੇ ਲਿਖਣ ਦਾ ਜਿਹੜਾ ਤਰੀਕਾ ਹੈਗਾ ਸ਼ੁੱਧ ਉਹ ਆਊਗਾ, ਜਾਂ ਫਿਰ ਆਪਸ਼ਨ ਸੀ ਵਿਆਕਰਨ ਨਾਲ ਬੱਚਿਆਂ ਦਾ ਜਿਹੜਾ ਆਤਮ ਵਿਸ਼ਵਾਸ ਜਾਂ ਫਿਰ ਜਿਹੜਾ ਉਹਨਾਂ ਦਾ ਸੈਲਫ ਕੌਨਫੀਡੈਂਸ ਹੈਗਾ ਜੀ ਉਹ ਡਿਵੈਲਪ ਹੋਊਗਾ, ਜਾਂ ਫਿਰ ਬੱਚਿਆਂ ਨੂੰ ਸ਼ੁੱਧ ਪੜ੍ਹਨਾ ਆਉਂਦਾ ਹੈ ਕਿ ਬੱਚੇ ਜਿਹੜੇ ਹੋਣਗੇ ਜੀ ਸ਼ੁੱਧ ਪੜ੍ਹ ਸਕਦੇ ਨੇ। ਪੜ੍ਹਨ ਦੀ ਇੱਥੇ ਗੱਲ ਕੀਤੀ ਜਾ ਰਹੀ ਹੈ, ਰੀਡਿੰਗ ਦੀ ਗੱਲ ਕੀਤੀ ਜਾ ਰਹੀ ਹੈ। ਆਪਸ਼ਨ ਨੰਬਰ ਏ ਤਾਂ ਵੇਖੋ ਗਲਤ ਹੋ ਜਾਏਗਾ, ਗ੍ਰਾਮਰ ਦੇ ਨਾਲ ਪਰਸਨੈਲਿਟੀ ਤਾਂ ਨਹੀਂ ਨਿਖਰਦੀ, ਤੇ ਆਪਸ਼ਨ ਸੀ ਵੀ ਗਲਤ ਹੋ ਜਾਏਗਾ ਕਿ ਬੱਚਿਆਂ ਨੂੰ ਜੇਕਰ ਗ੍ਰਾਮਰ ਵਧੀਆ ਆਉਂਦੀ ਹੋਊਗੀ ਤੇ ਉਹਨਾਂ ਦਾ ਜਿਹੜਾ ਸੈਲਫ ਕੌਨਫੀਡੈਂਸ ਹੈਗਾ ਜੀ ਉਹ ਵਧੀਆ ਹੋਊਗਾ? ਬਿਲਕੁਲ ਵੀ ਨਹੀਂ, ਇਹ ਕੋਈ ਜ਼ਰੂਰੀ ਨਹੀਂ ਆ। ਆਪਸ਼ਨ ਨੰਬਰ ਬੀ ਤੇ ਡੀ ਜਵਾਬ ਸਹੀ ਹੈਗੇ ਆ ਜੀ। ਪੜ੍ਹਨ ਦੀ ਗੱਲ ਤਾਂ ਆਪਾਂ ਕਰਦੇ ਹੀ ਹਾਂ, ਬਟ ਆਪਸ਼ਨ ਬੀ ਦੇ ਵਿੱਚ ਪੜ੍ਹਨ ਦੇ ਨਾਲ ਨਾਲ ਇਹਨਾਂ ਨੇ ਬੋਲਣ ਤੇ ਲਿਖਣ ਦੀ ਵੀ ਗੱਲ ਕੀਤੀ ਆ। ਸੋ ਇੱਥੇ ਇਹਨਾਂ ਨੇ ਸਿਰਫ ਇੱਕ ਗੱਲ ਕੀਤੀ ਹੈ, ਇੱਥੇ ਇਹਨਾਂ ਨੇ ਦੋ ਗੱਲਾਂ ਕੀਤੀਆਂ ਨੇ। ਸੋ LSRW ਦੇ ਵਿੱਚ ਇੱਥੇ ਜ਼ਿਆਦਾ ਸਕਿੱਲ ਦੀ ਗੱਲ ਕੀਤੀ ਹੈ ਤੇ ਮਤਲਬ ਆਪਸ਼ਨ ਬੀ ਜਵਾਬ ਸਹੀ ਆ। ਜੇਕਰ ਤੁਹਾਨੂੰ ਵਿਆਕਰਣ ਆਊਗੀ, ਗ੍ਰਾਮਰ ਵਧੀਆ ਆਉਂਦੀ ਹੈ ਤਾਂ ਤੁਸੀਂ ਸ਼ੁੱਧ ਬੋਲਣਾ ਅਤੇ ਲਿਖਣਾ ਤੁਹਾਨੂੰ ਆਊਗਾ। ਆਪਸ਼ਨ ਬੀ ਜਵਾਬ ਨੂੰ ਲਗਾ ਦਿਓ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਇੱਕ ਚੰਗੇ ਵਕਤਾ ਦੀ ਗੱਲ ਕੀਤੀ ਜਾ ਰਹੀ ਹੈ। ਇੱਕ ਚੰਗਾ ਜਿਹੜਾ ਟੀਚਰ ਹੈਗਾ ਆ ਉਹ ਕਿਹੋ ਜਿਹਾ ਹੋਣਾ ਚਾਹੀਦਾ ਹੈ? ਇੱਕ ਚੰਗੇ ਵਕਤਾ ਵਿੱਚ ਹੋਣੀ ਚਾਹੀਦੀ ਹੈ ਕਿਹੜੀਆਂ ਕੈਪੇਬਿਲਿਟੀਜ਼ ਦੀ ਇੱਥੇ ਗੱਲ ਕੀਤੀ ਜਾ ਰਹੀ ਹੈ, ਕਿਹੜੇ ਗੁਣ ਹੋਣੇ ਚਾਹੀਦੇ ਨੇ ਜੀ? ਡੀਲ ਡੋਲ ਸਰੀਰ ਵਾਲਾ ਹੋਣਾ ਚਾਹੀਦਾ, ਵਧੀਆ ਸਰੀਰ ਹੋਵੇ, ਆਕਰਸ਼ਕ ਵਿਅਕਤਿਤਵ ਵੀ ਵਧੀਆ ਪਰਸਨੈਲਿਟੀ ਹੋਵੇ ਉਸ ਬੰਦੇ ਦੀ, ਕਰੈਕਟਰ ਉਹਦਾ ਵਧੀਆ ਹੋਣਾ ਚਾਹੀਦਾ, ਜਾਂ ਫਿਰ ਸਪਸ਼ਟ ਅਤੇ ਸ਼ੁੱਧ ਉਚਾਰਨ ਕਰਨ ਵਾਲਾ ਹੋਣਾ ਚਾਹੀਦਾ ਜਿਹੜਾ ਪਰਸਨ ਹੈਗਾ, ਵੀ ਜੋ ਕੁਝ ਬੋਲੇ ਵਧੀਆ ਬੋਲੇ, ਸ਼ੁੱਧ ਅਤੇ ਸਪਸ਼ਟ ਪ੍ਰੋਨੰਸੀਏਸ਼ਨ ਹੋਵੇ ਉਹਦੀ, ਸਾਰਾ ਕੁਝ ਵਧੀਆ ਹੋਣਾ ਚਾਹੀਦਾ ਆ, ਜਾਂ ਫਿਰ ਤੇਜ਼ੀ ਨਾਲ ਬੋਲਣ ਵਾਲਾ ਕਿ ਤੇਜ਼ ਤੇਜ਼ ਬੋਲੇ। ਆਪਸ਼ਨ ਨੰਬਰ ਇਹਦੇ ਵਿੱਚ ਚੰਗੇ ਟੀਚਰ ਦੀ ਗੱਲ ਕਰਦੇ ਹਾਂ ਤੇ ਆਪਸ਼ਨ ਜਿਹੜਾ ਸੀ ਜਵਾਬ ਹੈਗਾ ਜੀ ਵੱਡਾ ਜਵਾਬ ਹੈ, ਇਹੀ ਜਵਾਬ ਤੁਹਾਡਾ ਸਹੀ ਹੋਊਗਾ ਕਿ ਵੀ ਪ੍ਰੋਪਰ ਬੋਲਦਾ ਹੋਵੇ, ਉਚਾਰਨ ਜਿਹੜੀ ਪ੍ਰੋਨੰਸੀਏਸ਼ਨ ਹੈਗੀ ਹੈ ਜੀ ਉਹ ਵੀ ਸ਼ੁੱਧ ਹੋਣੀ ਚਾਹੀਦੀ ਹੈ, ਐਕੂਰੇਸੀ ਉਹਦੇ ਵਿੱਚ ਹੋਣੀ ਚਾਹੀਦੀ ਆ। ਆਪਸ਼ਨ ਸੀ ਜਵਾਬ ਤੇ ਤੁਸੀਂ ਲਗਾ ਸਕਦੇ ਹੋ ਟਿਕ। ਬਾਕੀ ਦੀਆਂ ਆਪਸ਼ਨਾਂ ਠੀਕ ਠਾਕ ਨੇ ਜੀ, ਬਟ ਇੰਨੀ ਜ਼ਿਆਦਾ ਇੰਪੋਰਟੈਂਟ ਨਹੀਂ ਹੈਗੀਆਂ। ਸਭ ਤੋਂ ਸਹੀ ਜਵਾਬ ਆਪਸ਼ਨ ਸੀ ਹੈ। ਅਗਲਾ ਪ੍ਰਸ਼ਨ ਦੇਖੋ, ਭਾਸ਼ਾ ਦਾਤ ਹੈ। ਭਾਸ਼ਾ ਦੀ ਗੱਲ ਕੀਤੀ ਜਾ ਰਹੀ ਹੈ। ਭਾਸ਼ਾ ਕੀ ਹੈ ਜੀ? ਇਹ ਦਾਤ ਹੈ, ਕਿੱਥੋਂ ਮਿਲੀ ਹੈ ਸਾਨੂੰ? ਕੁਦਰਤ ਤੋਂ ਮਿਲੀ ਹੈ, ਸੱਭਿਆਚਾਰ ਤੋਂ ਮਿਲੀ ਹੈ, ਸੱਭਿਆਚਾਰ ਨੂੰ ਕਲਚਰ ਕਹਿੰਦੇ ਹੋ, ਇਤਿਹਾਸ ਤੋਂ ਮਿਲੀ ਹੈ ਜਾਂ ਫਿਰ ਸੁਸਾਇਟੀ ਜਾਂ ਫਿਰ ਸਮਾਜ ਤੋਂ ਮਿਲੀ ਹੈ। ਭਾਸ਼ਾ ਕਹਿ ਸਕਦੇ ਹਾਂ ਕਿ ਇਹ ਸਾਨੂੰ ਮਿਲੀ ਹੈਗੀ ਹੈ ਜੀ ਸਮਾਜ ਤੋਂ, ਸੁਸਾਇਟੀ ਤੋਂ ਹੀ ਜਿਹੜੀ ਲੈਂਗੁਏਜ ਹੈਗੀ ਹੈ ਜੀ ਡਿਵੈਲਪ ਹੋਈ ਹੈ। ਸੋ ਆਪਸ਼ਨ ਡੀ ਜਵਾਬ ਨੂੰ ਤੁਸੀਂ ਲਗਾ ਸਕਦੇ ਹੋ ਟਿਕ। ਅਗਲਾ ਪ੍ਰਸ਼ਨ ਦੇਖ ਲੈਂਦੇ ਹਾਂ। ਗੁਰਮੁਖੀ ਲਿਪੀ ਲਿਖੀ ਜਾਂਦੀ ਹੈ ਜੀ, ਬੜਾ ਹੀ ਸੌਖਾ ਪ੍ਰਸ਼ਨ ਹੈਗਾ ਆ। ਸੱਜੇ ਤੋਂ ਖੱਬੇ ਪਾਸੇ ਲਿਖੀ ਜਾਂਦੀ ਹੈ, ਖੱਬੇ ਤੋਂ ਸੱਜੇ, ਉੱਪਰ ਤੋਂ ਹੇਠਾਂ ਜਾਂ ਫਿਰ ਹੇਠਾਂ ਤੋਂ ਉੱਪਰ। ਇੱਥੇ ਜੇਕਰ ਪੰਜਾਬੀ 'ਚ ਮੈਂ ਲਿਖਾਂ ਕੋਈ ਸ਼ਬਦ ਜਾਂ ਫਿਰ ਕੋਈ ਵਾਕ ਲਿਖਾਂ ਮੈਂ, ਤੇ ਮੈਂ ਕਿੱਧਰੋਂ ਲਿਖੂੰਗਾ? ਮੈਂ ਇਸ ਸਾਈਡ ਨੂੰ ਲਿਖੂੰਗਾ। ਸੋ ਮੈਂ ਜਿਹੜਾ ਜਵਾਬ ਲਿਖੂੰਗਾ ਉਹ ਮੈਂ ਖੱਬੇ ਤੋਂ ਸੱਜੇ ਪਾਸੇ ਲਿਖੂੰਗਾ। ਆਹ ਜਿਹੜਾ ਹਿੱਸਾ ਹੈ ਇਹ ਲੈਫਟ ਹੈ, ਇਹ ਰਾਈਟ ਹੈ, ਇਹ ਲੈਫਟ ਹੈ ਤੇ ਇਹ ਰਾਈਟ ਹੈ। ਲੈਫਟ ਨੂੰ ਤੁਸੀਂ ਕਹਿੰਦੇ ਹੋ ਜੀ ਖੱਬੇ ਤੇ ਰਾਈਟ ਨੂੰ ਕਹਿੰਦੇ ਹੋ ਜੀ ਸੱਜੇ। ਸੋ ਆਪਸ਼ਨ ਬੀ ਜਵਾਬ ਨੂੰ ਲਗਾ ਸਕਦੇ ਹੋ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, ਉਪਭਾਸ਼ਾ ਦੀ ਗੱਲ ਕੀਤੀ ਜਾ ਰਹੀ ਹੈ। ਉਪਭਾਸ਼ਾ ਕਿਹਨੂੰ ਕਹਿੰਦੇ ਆ ਜੀ? ਸਮੁੱਚੇ ਪੰਜਾਬ ਵਿੱਚ ਬੋਲੀ ਜਾਂਦੀ ਜਿਹੜੀ ਭਾਸ਼ਾ ਹੈਗੀ ਆ ਤੁਸੀਂ ਉਹਨੂੰ ਉਪਭਾਸ਼ਾ ਕਹਿੰਦੇ ਹੋ, ਜਾਂ ਫਿਰ ਆਪਸ਼ਨ ਨੰਬਰ ਬੀ ਜੋ ਕਿਸੇ ਖਾਸ ਖਿੱਤੇ ਨਾਲ ਸੰਬੰਧਿਤ ਹੋਵੇ, ਜਾਂ ਫਿਰ ਆਪਸ਼ਨ ਨੰਬਰ ਸੀ ਜੋ ਕਿਸੇ ਰਾਜ ਵਿੱਚ ਬੋਲੀ ਜਾਂਦੀ ਹੈ, ਜਾਂ ਫਿਰ ਜਿਸ ਰਾਹੀਂ ਪੁਸਤਕਾਂ ਲਿਖੀਆਂ ਜਾਂਦੀਆਂ ਹਨ। ਸਹੀ ਜਵਾਬ ਦੀ ਗੱਲ ਕਰਦੇ ਹਾਂ, ਉਪਭਾਸ਼ਾ ਤੁਸੀਂ ਕਹਿੰਦੇ ਹੋ ਜੀ ਜੋ ਕਿਸੇ ਖਾਸ ਏਰੀਏ ਵਿੱਚ ਬੋਲੀ ਜਾਂਦੀ ਹੋਵੇ, ਸੰਬੰਧਿਤ ਹੋਵੇ, ਉਹਨੂੰ ਤੁਸੀਂ ਕੀ ਕਹਿੰਦੇ ਹੋ ਜੀ? ਉਪਭਾਸ਼ਾ ਦਾ ਨਾਮ ਦਿੰਦੇ ਹੋ। ਪੰਜਾਬ ਦੇ ਵਿੱਚ ਕਿੰਨੀਆਂ ਉਪਭਾਸ਼ਾਵਾਂ ਨੇ, ਇਹਦੇ ਬਾਰੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸ ਦਿਓ। ਅਗਲੇ ਪ੍ਰਸ਼ਨ ਨੂੰ ਦੇਖ ਲੈਂਦੇ ਹਾਂ ਜੀ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, ਥੋੜ੍ਹੇ ਸ਼ਬਦਾਂ ਵਿੱਚ ਬਹੁਤ ਕੁਝ ਕਹਿਣਾ, ਥੋੜ੍ਹੇ ਸ਼ਬਦਾਂ ਦੇ ਵਿੱਚ ਬਹੁਤ ਸਾਰੀ ਗੱਲ ਕਹਿ ਜਾਣੀ, ਕਿ ਮੁਹਾਵਰੇ ਦਾ ਜਿਹੜਾ ਸਹੀ ਅਰਥ ਹੈਗਾ ਜੀ ਉਹ ਕੀ ਹੈ? ਕੋਕੜੂ ਮੋਠ, ਜਾਂ ਫਿਰ ਅੱਗੇ ਲਿਖਿਆ ਹੋਇਆ ਕੁੱਜੇ ਵਿੱਚ ਸਮੁੰਦਰ, ਖੂਹ ਵਿੱਚ ਡੱਡੂ, ਜਾਂ ਫਿਰ ਚਟਕ ਮਟਕ। ਸਹੀ ਜਵਾਬ ਦੀ ਗੱਲ ਕਰਦੇ ਹਾਂ, ਕਾਫੀ ਸੌਖਾ ਪ੍ਰਸ਼ਨ ਹੈਗਾ ਜੀ। ਸੋ ਥੋੜ੍ਹੇ ਸ਼ਬਦਾਂ ਵਿੱਚ ਬਹੁਤ ਸਾਰੀਆਂ ਗੱਲਾਂ ਕਹਿ ਦੇਣੀਆਂ, ਇਹ ਜਿਹੜਾ ਮੁਹਾਵਰਾ ਹੈਗਾ ਜੀ ਇਹਦਾ ਮਤਲਬ ਹੁੰਦਾ ਵੀ ਕੁੱਜੇ ਵਿੱਚ ਸਮੁੰਦਰ। ਆਪਸ਼ਨ ਨੰਬਰ ਬੀ ਜਿਹੜਾ ਹੈਗਾ ਜੀ, ਕੁੱਜਾ ਤੁਹਾਨੂੰ ਪਤਾ ਹੀ ਹੈ ਜੀ, ਉਹਦੇ ਵਿੱਚ ਸਮੁੰਦਰ ਹੋਣ ਦਾ ਭਾਵ ਇਹ ਹੈ ਕਿ ਵੀ ਥੋੜ੍ਹੀ ਜਿਹੀ ਗੱਲ ਦੇ ਵਿੱਚ ਬਹੁਤ ਕੁਝ ਕਹਿ ਜਾਣਾ। ਕੁੱਜਾ ਵੇਖੋ ਛੋਟਾ ਜਿਹਾ ਹੁੰਦਾ ਆ ਤੇ ਸਮੁੰਦਰ ਵੇਖੋ ਕਿੰਨਾ ਵੱਡਾ ਹੁੰਦਾ। ਆਪਸ਼ਨ ਬੀ ਜਵਾਬ ਨੂੰ ਤੁਸੀਂ ਲਗਾ ਸਕਦੇ ਹੋ ਟਿਕ। ਅਗਲਾ ਪ੍ਰਸ਼ਨ ਦੇਖੋ, ਪਾਠ ਪੁਸਤਕ ਵਿੱਚ ਚਿੱਤਰ ਹੋਣੇ ਚਾਹੀਦੇ ਆ। ਫੋਟੋਜ਼ ਵੇਖੀਆਂ ਹੋਣਗੀਆਂ ਤੁਸੀਂ ਆਪਦੀਆਂ ਟੈਕਸਟ ਬੁੱਕ ਦੇ ਵਿੱਚ, ਮਤਲਬ ਜਦੋਂ ਪਿਕਚਰਸ ਹੁੰਦੀਆਂ ਨੇ, ਇਹਨਾਂ ਆਪਸ਼ਨਾਂ ਨੂੰ ਪੜ੍ਹ ਕੇ ਦੱਸੋ ਵੀ ਕੀ ਆਪਸ਼ਨ ਸਹੀ ਹੋ ਸਕਦੀ ਹੈ। ਪਾਠ ਪੁਸਤਕਾਂ ਵਿੱਚ ਚਿੱਤਰ ਦੇਣ ਦੀ ਪੁਰਾਣੀ ਪਰੰਪਰਾ ਹੈਗੀ ਆ, ਇਸ ਕਰਕੇ ਪਾਠ ਪੁਸਤਕਾਂ ਦੇ ਵਿੱਚ ਚਿੱਤਰ ਹੋਣੇ ਚਾਹੀਦੇ ਆ, ਜਾਂ ਫਿਰ ਚਿੱਤਰ ਅਮੂਰਤ ਭਾਵਾਂ ਨੂੰ ਮੂਰਤੀਮਾਨ ਕਰਦੇ ਹੈਗੇ ਆ, ਕਿ ਜਿਹੜੀਆਂ ਅਮੂਰਤ ਚੀਜ਼ਾਂ ਹੁੰਦੀਆਂ ਨੇ ਉਹਨਾਂ ਨੂੰ ਮੂਰਤੀਮਾਨ ਦਾ ਕਰਨ ਦਾ ਜਿਹੜਾ ਕੰਮ ਹੈਗਾ ਜੀ ਉਹ ਪੁਸਤਕਾਂ ਦੁਆਰਾ ਕੀਤਾ ਜਾਂਦਾ ਆ, ਜਾਂ ਫਿਰ ਆਪਸ਼ਨ ਨੰਬਰ ਸੀ ਚਿੱਤਰ ਪਾਠ ਦੀ ਸ਼ੋਭਾ ਵਧਾ ਦਿੰਦੇ ਆ, ਜਾਂ ਫਿਰ ਆਪਸ਼ਨ ਡੀ ਬੱਚਿਆਂ ਨੂੰ ਚਿੱਤਰ ਚੰਗੇ ਲੱਗਦੇ ਹਨ। ਬੱਚਿਆਂ ਨੂੰ ਕੀ ਚੰਗਾ ਲੱਗਦਾ ਆ ਇਹ ਬਾਅਦ ਦੀਆਂ ਗੱਲਾਂ ਨੇ, ਪਰ ਆਪਾਂ ਪਾਠ ਪੁਸਤਕਾਂ ਨੂੰ ਤਿਆਰ ਕਰਨ ਲੱਗਿਆਂ ਬਹੁਤ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਦੇ ਹਾਂ। ਤੇ ਆਪਸ਼ਨ ਨੰਬਰ ਬੀ ਜਵਾਬ ਤੁਹਾਡਾ ਸਹੀ ਹੋਊਗਾ, ਕਿਉਂਕਿ ਚਿੱਤਰ ਅਮੂਰਤ ਭਾਵਾਂ ਨੂੰ, ਮਤਲਬ ਜਿਹੜੇ ਇਹੋ ਜਿਹੇ ਭਾਵ ਹੈਗੇ ਆ ਜਿਨ੍ਹਾਂ ਨੂੰ ਤੁਸੀਂ ਵੀ ਨਹੀਂ ਆਪਾਂ ਟੈਕਸਟ ਦੇ ਥਰੂ ਪੜ੍ਹਾ ਸਕਦੇ, ਸ਼ਬਦਾਂ ਦੇ ਥਰੂ ਨਹੀਂ ਪੜ੍ਹਾ ਸਕਦੇ ਹਾਂ, ਉਹਨਾਂ ਨੂੰ ਤੁਸੀਂ ਫੋਟੋਆਂ ਦੀ ਮਦਦ ਨਾਲ ਬੱਚਿਆਂ ਨੂੰ ਆਪਾਂ ਚੀਜ਼ਾਂ ਸਮਝਾ ਸਕਦੇ ਹਾਂ। ਸੋ ਇਸ ਕਰਕੇ ਆਪਸ਼ਨ ਬੀ ਜਵਾਬ ਸਹੀ ਹੋਏਗਾ ਕਿ ਚਿੱਤਰ ਅਮੂਰਤ ਭਾਵਾਂ ਨੂੰ ਮੂਰਤੀਮਾਨ ਕਰਦੇ ਹਨ। ਇਸ ਕਰਕੇ ਪਾਠ ਪੁਸਤਕਾਂ ਵਿੱਚ ਜਿਹੜੇ ਚਿੱਤਰ ਨੇ ਜੀ ਹੋਣੇ ਚਾਹੀਦੇ ਹਨ। ਆਪਸ਼ਨ ਬੀ ਜਵਾਬ ਨੂੰ ਟਿਕ ਲਗਾਉਣ ਤੋਂ ਬਾਅਦ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਆਪਣੇ ਕੋਲ ਪਈ ਚੀਜ਼ ਨੂੰ ਲੱਭਦੇ ਫਿਰਨਾ ਦੇ ਆਧਾਰ ਤੇ ਕਿਹੜਾ ਅਖਾਣ ਢੁਕਵਾਂ ਹੈ? ਆਪਣੀ ਕੋਲ ਪਈ ਚੀਜ਼, ਮਤਲਬ ਕਿ ਚੀਜ਼ ਤੁਹਾਡੇ ਕੋਲ ਪਈ ਹੈ ਤੇ ਤੁਸੀਂ ਸਾਰਿਆਂ ਥਾਵਾਂ ਤੇ ਲੱਭੀ ਜਾਂਦੇ ਹੋ। ਕੁੱਛੜ ਕੁੜੀ ਸ਼ਹਿਰ ਢੰਡੋਰਾ, ਜਾਂ ਫਿਰ ਕੱਖ ਓਲੇ ਲੱਖ ਕੱਲ ਨਾਮ ਕਾਲ ਦਾ, ਕਾਹਲੀ ਅੱਗੇ ਟੋਏ। ਸਹੀ ਜਵਾਬ ਹੋਏਗਾ ਜੀ ਕੁੱਛੜ ਕੁੜੀ ਸ਼ਹਿਰ ਢੰਡੋਰਾ। ਆਪਸ਼ਨ ਏ ਜਵਾਬ ਤੁਹਾਡਾ ਸਹੀ ਹੋਏਗਾ ਕਿ ਚੀਜ਼ ਤਾਂ ਤੁਹਾਡੇ ਨਾਲ ਹੀ ਪਈ ਹੈ, ਕੋਲ ਹੀ ਪਈ ਹੈ ਤੇ ਤੁਸੀਂ ਲੱਭਦੇ ਕਿਤੇ ਹੋਰ ਪਏ ਹੋ। ਸੋ ਆਪਸ਼ਨ ਏ ਜਵਾਬ ਨੂੰ ਤੁਸੀਂ ਲਗਾਉਣਾ ਹੈ ਟਿਕ। ਅੱਗੇ ਪ੍ਰਸ਼ਨ ਦੇਖ ਲਓ। ਚੂੜੀਆਂ ਵੇਚਣ ਵਾਲੇ ਬੰਦੇ ਨੂੰ ਕਿਹਾ ਕੀ ਜਾਂਦਾ ਆ? ਸੌਖਾ ਪ੍ਰਸ਼ਨ ਹੈ। ਅਨਪੜ੍ਹ ਕਹਿੰਦੇ ਆ, ਸੁਨਿਆਰਾ ਕਹਿੰਦੇ ਆ, ਵਣਜਾਰਾ ਕਹਿੰਦੇ ਆ, ਜਾਂ ਫਿਰ ਜਾਦੂਗਰ ਕਹਿੰਦੇ ਆ। ਚੂੜੀਆਂ ਵੇਚਣ ਵਾਲੇ ਬੰਦੇ ਨੂੰ, ਭਾਈ ਨੂੰ ਆਪਾਂ ਕਹਿੰਦੇ ਆ ਜੀ ਵਣਜਾਰਾ। ਆਪਸ਼ਨ ਸੀ ਜਵਾਬ ਨੂੰ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ। ਤਤਸਮ ਜਿਹੜਾ ਸ਼ਬਦ ਹੈਗਾ ਜੀ, ਕਿਹੜੇ ਸ਼ਬਦ ਹੁੰਦੇ ਆ ਜੀ? ਜਿਨ੍ਹਾਂ ਦਾ ਉਚਾਰਨ ਔਖਾ ਹੁੰਦਾ ਹੈ, ਜਾਂ ਫਿਰ ਜਿਨ੍ਹਾਂ ਦਾ ਸਰੂਪ ਕੁਝ ਬਦਲਿਆ ਹੁੰਦਾ ਹੈ, ਜਾਂ ਫਿਰ ਆਪਸ਼ਨ ਨੰਬਰ ਸੀ ਜੋ ਬਿਨਾਂ ਕਿਸੇ ਬਦਲਾਵ ਤੋਂ ਦੂਸਰੀ ਭਾਸ਼ਾ ਤੋਂ ਆਉਂਦੇ ਹਨ, ਜਾਂ ਫਿਰ ਉਪਰੋਕਤ ਸਾਰੇ। ਸਹੀ ਜਵਾਬ ਦੀ ਗੱਲ ਕਰਦੇ ਹਾਂ ਜੀ। ਤਤਸਮ ਜਿਹੜਾ ਸ਼ਬਦ ਹੈਗਾ ਜੀ, ਕਿਹੜੇ ਹੁੰਦੇ ਹੈਗੇ ਆ? ਜੋ ਬਿਨਾਂ ਕਿਸੇ ਬਦਲਾਅ ਤੋਂ ਦੂਜੀ ਭਾਸ਼ਾ ਤੋਂ ਆਉਂਦੇ ਹਨ। ਐਜ਼ it is ਜਦੋਂ ਆਪਾਂ ਗੱਲ ਕਰਦੇ ਹਾਂ, ਆਪਸ਼ਨ ਸੀ ਜਵਾਬ ਲਗਾਉਂਗੇ ਤੁਸੀਂ ਸਹੀ ਕਿ ਤਤਸਮ ਸ਼ਬਦ ਤੁਸੀਂ ਕਿਹਨੂੰ ਕਹਿੰਦੇ ਹੋ? ਜੋ ਬਿਨਾਂ ਕਿਸੇ ਬਦਲਾਅ ਤੋਂ ਦੂਸਰੀ ਭਾਸ਼ਾ ਤੋਂ ਆਉਂਦੇ ਹਨ। ਆਪਸ਼ਨ ਸੀ ਜਵਾਬ ਨੂੰ ਲਗਾ ਦਿਓ ਟਿਕ। ਅੱਗੇ ਪ੍ਰਸ਼ਨ ਦੇਖੋ। ਇਹਨਾਂ ਵਿੱਚੋਂ ਕਿਹੜਾ ਮੌਖਿਕ ਪ੍ਰਗਟਾਅ ਦਾ ਉਦੇਸ਼ ਹੋ ਸਕਦਾ ਹੈ? ਮੌਖਿਕ ਪ੍ਰਗਟਾਅ ਮਤਲਬ ਕਿ ਜੋ ਤੁਸੀਂ ਬੋਲ ਕੇ ਐਕਸਪ੍ਰੈਸ ਕਰ ਰਹੇ ਹੋ। ਵਿਦਿਆਰਥੀਆਂ ਅੰਦਰਲੀ ਹੀਣ ਭਾਵਨਾ ਨੂੰ ਦੂਰ ਕਰਨਾ, ਕਿ ਜਿਹੜੀ ਹੀਣ ਭਾਵਨਾ ਹੁੰਦੀ ਹੈ ਉਹਨੂੰ ਦੂਰ ਕਰਨ ਦਾ ਕਹਿ ਸਕਦੇ ਹਾਂ ਮੌਖਿਕ ਪ੍ਰਗਟਾਅ ਦਾ ਇਹ ਆਬਜੈਕਟਿਵ ਹੋ ਸਕਦਾ। ਉਦੇਸ਼ ਨੂੰ ਤੁਸੀਂ ਆਬਜੈਕਟਿਵ ਕਹਿੰਦੇ ਹੋ ਜੀ ਇੰਗਲਿਸ਼ ਦੇ ਵਿੱਚ। ਆਬਜੈਕਟਿਵ ਦੀ ਗੱਲ ਕੀਤੀ ਜਾ ਰਹੀ ਹੈ ਕਿ ਜਦੋਂ ਤੁਸੀਂ ਬੋਲਦੇ ਹੋ, ਮੌਖਿਕ ਪ੍ਰਗਟਾਅ ਕਰਦੇ ਹੋ, ਸੈਲਫ ਐਕਸਪ੍ਰੈਸ ਕਰਦੇ ਹੋ ਬੋਲ ਕੇ, ਇਹਦੇ ਨਾਲ ਵਿਦਿਆਰਥੀਆਂ ਦੀ ਹੀਣ ਭਾਵਨਾ ਦੂਰ ਹੋਵੇਗੀ। ਆਪਸ਼ਨ ਬੀ ਵਿੱਚ ਲਿਖਿਆ ਹੋਇਆ ਵਿਦਿਆਰਥੀਆਂ ਅੰਦਰ ਪ੍ਰਭਾਵਸ਼ਾਲੀ ਬੋਲਚਾਲ ਦਾ ਜਿਹੜਾ ਕੌਸ਼ਲ ਹੈਗਾ, ਜਿਹੜੀ ਸਕਿੱਲ ਹੈਗੀ ਆ ਬੋਲਣ ਦੀ, ਉਹ ਪੈਦਾ ਹੋਵੇਗੀ, ਜਾਂ ਫਿਰ ਸਵੈ ਪ੍ਰਗਟਾਵੇ ਦੀ ਯੋਗਤਾ ਪੈਦਾ ਕਰਨਾ ਤੇ ਮਤਲਬ ਕਿ ਸੈਲਫ ਐਕਸਪ੍ਰੈਸ ਦੀ ਜਿਹੜੀ ਐਬਿਲਿਟੀ ਹੈਗੀ ਆ ਉਹਨੂੰ ਪੈਦਾ ਕਰਨਾ, ਤੇ ਉਪਰੋਕਤ ਸਾਰੇ ਹੀ। ਸਹੀ ਜਵਾਬ ਦੀ ਗੱਲ ਕਰਾਂਗੇ। ਸਾਰੇ ਜਿਹੜੇ ਜਵਾਬ ਨੇ ਜੀ ਪੋਜ਼ਿਟਿਵ ਵੇ ਦੇ ਨਾਲ ਬੱਚੇ ਦੀ ਸਕਿੱਲ ਨੂੰ ਇੰਪਰੂਵ ਕਰ ਰਹੇ ਆ, ਮਤਲਬ ਕਿ ਮੌਖਿਕ ਪ੍ਰਗਟਾਅ ਦਾ ਜਿਹੜਾ ਮੇਨ ਆਬਜੈਕਟਿਵ ਹੈ ਜੀ ਇਹ ਸਾਰੇ ਹੁੰਦੇ ਆ। ਆਪਸ਼ਨ ਡੀ ਜਵਾਬ ਨੂੰ ਤੁਸੀਂ ਲਗਾਉਣਾ ਹੈ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਵਾਕ ਵਿੱਚ ਜਿਸ ਉੱਤੇ ਕੰਮ ਕੀਤਾ ਜਾਵੇ ਉਸ ਨੂੰ ਕਿਹਾ ਕੀ ਜਾਂਦਾ ਆ? ਜਿਹੜੀ ਚੀਜ਼ ਉੱਤੇ ਕੰਮ ਕੀਤਾ ਜਾ ਰਿਹਾ ਉਹਨੂੰ ਤੁਸੀਂ ਕਹਿੰਦੇ ਕੀ ਹੋ? ਕਰਤਾ, ਕਿਰਿਆ, ਕਰਮ ਜਾਂ ਫਿਰ ਪੁਰਖ। ਉਹਨੂੰ ਤੁਸੀਂ ਨਾਮ ਦਿੰਦੇ ਹੋ ਜੀ, ਕਿਹਦਾ ਨਾਮ ਦਿੰਦੇ ਹੋ? ਉਹਨੂੰ ਤੁਸੀਂ ਕਰਮ ਦਾ ਨਾਮ ਦਿੰਦੇ ਹੋ। ਕਰਨ ਵਾਲਾ ਕਰਤਾ ਹੋ ਗਿਆ, ਜਿਸ ਤੇ ਕੰਮ ਹੋ ਰਿਹਾ ਉਹਨੂੰ ਤੁਸੀਂ ਕਰਮ ਦਾ ਜਵਾਬ, ਕਰਮ ਦਾ ਨਾਮ ਦਿੰਦੇ ਹੋ। ਸੋ ਆਪਸ਼ਨ ਸੀ ਜਵਾਬ ਤੇ ਤੁਸੀਂ ਲਗਾ ਦਿਓ ਟਿਕ। ਜਿਸ ਉੱਤੇ ਕੰਮ ਕੀਤਾ ਜਾਵੇ ਉਸ ਨੂੰ ਕੀ ਕਿਹਾ ਜਾਂਦਾ ਆ? ਕਰਮ ਕਹਿੰਦੇ ਆਪਾਂ ਉਹਨੂੰ। ਆਪਸ਼ਨ ਸੀ ਜਵਾਬ ਨੂੰ ਟਿਕ ਲਗਾਉਣ ਤੋਂ ਬਾਅਦ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਹੇਠਾਂ ਦਿੱਤੇ ਸ਼ਬਦਾਂ ਵਿੱਚੋਂ ਸੰਬੰਧਕ ਲੱਗਾ ਜਿਹੜਾ ਸ਼ਬਦ ਹੈਗਾ ਜੀ ਉਹ ਤੁਸੀਂ ਚੁਣਨਾ ਆ। ਰੋਟੀ, ਕੁਝ, ਚਾਰ ਅਤੇ ਘਰੋਂ। ਘਰ ਤੋਂ, ਘਰੋਂ। ਆਪਸ਼ਨ ਨੰਬਰ ਡੀ ਜਵਾਬ ਨੂੰ ਤੁਸੀਂ ਲਗਾ ਦਿਓ ਟਿਕ, ਸੰਬੰਧਕ ਲੱਗਾ ਸ਼ਬਦ। ਆਪਸ਼ਨ ਡੀ ਜਵਾਬ ਟਿਕ ਲਗਾਉਣ ਤੋਂ ਬਾਅਦ ਚੱਲਦੇ ਹਾਂ ਅੱਜ ਦੇ ਲਾਸਟ ਪ੍ਰਸ਼ਨ ਦੇ ਉੱਤੇ। ਇੱਕ ਵਿਦਿਆਰਥੀ ਜ਼ਿਆਦਾ ਸਿੱਖਦਾ ਹੈ, ਤੁਹਾਨੂੰ ਕੀ ਲੱਗਦਾ ਇੱਕ ਜਿਹੜਾ ਸਟੂਡੈਂਟ ਹੈਗਾ ਆ ਜਦੋਂ ਜ਼ਿਆਦਾ ਸਿੱਖਦਾ ਹੈ? ਆਪਸ਼ਨਾਂ ਨੂੰ ਪੜ੍ਹੋ ਤੇ ਜਵਾਬ ਦਿਓ। ਕਦੋਂ ਸਿੱਖੇਗਾ ਜਿਹੜਾ ਬੱਚਾ ਹੋਏਗਾ? ਪਾਠ ਪੁਸਤਕ ਦੇ ਮਾਧਿਅਮ ਨਾਲ ਪੜ੍ਹਾਇਆ ਜਾਵੇ ਫਿਰ ਜਿਹੜਾ ਬੱਚਾ ਹੈਗਾ ਜੀ ਜ਼ਿਆਦਾ ਸਿੱਖੂਗਾ, ਜਾਂ ਫਿਰ ਕਿਰਿਆ ਵਿਧੀ ਦੇ ਨਾਲ ਪੜ੍ਹਾਇਆ ਜਾਊਗਾ ਫਿਰ ਬੱਚਾ ਜ਼ਿਆਦਾ ਸਿੱਖੇਗਾ, ਜਾਂ ਫਿਰ ਕੰਪਿਊਟਰ ਨਾਲ ਪੜ੍ਹਾਇਆ ਜਾਵੇ ਫਿਰ ਬੱਚਾ ਜ਼ਿਆਦਾ ਸਿੱਖੇਗਾ, ਜਾਂ ਫਿਰ ਵਿਆਖਿਆਨ ਵਿਧੀ ਨਾਲ ਪੜ੍ਹਾਇਆ ਜਾਵੇ, ਐਕਸਪਲੇਨੇਸ਼ਨ ਮੈਥਡ ਦੀ ਵਰਤੋਂ ਕੀਤੀ ਜਾਵੇ ਫਿਰ ਬੱਚਾ ਜ਼ਿਆਦਾ ਸਿੱਖੇਗਾ। ਸਹੀ ਜਵਾਬ ਦੀ ਜੇਕਰ ਗੱਲ ਕਰੀਏ, ਵਿਦਿਆਰਥੀ ਜਿਹੜਾ ਹੋਊਗਾ ਜੀ ਜ਼ਿਆਦਾ ਫਿਰ ਹੀ ਸਿੱਖ ਸਕਦਾ ਆ ਜੇਕਰ ਕੀ ਕੀਤਾ ਜਾਵੇ ਜੀ, ਜੇਕਰ ਆਪਾਂ ਕਿਰਿਆ ਵਿਧੀ ਦੇ ਨਾਲ ਪੜ੍ਹਾਈਏ। ਕਿਰਿਆ ਵਿਧੀ ਦੇ ਨਾਲ ਜੇਕਰ ਤੁਸੀਂ ਪੜ੍ਹਾਓਗੇ ਤਾਂ ਜਿਹੜਾ ਬੱਚਾ ਹੋਏਗਾ ਜੀ ਉਹ ਕਰਕੇ ਚੀਜ਼ਾਂ ਨੂੰ ਸਿੱਖੇਗਾ ਐਂਡ ਜ਼ਿਆਦਾ ਲੰਮੇ ਸਮੇਂ ਤੱਕ ਉਹਨਾਂ ਚੀਜ਼ਾਂ ਨੂੰ ਯਾਦ ਕਰਕੇ ਰੱਖ ਸਕਦਾ ਹੈ। ਸੋ ਆਪਸ਼ਨ ਬੀ ਜਵਾਬ ਨੂੰ ਤੁਸੀਂ ਲਗਾ ਦੇਣਾ ਹੈ ਟਿਕ। ਕੁਐਸਚਨ ਠੀਕ ਠਾਕ ਹੈਗੇ ਸੀ ਤੇ ਤੁਹਾਡੇ ਇੱਥੇ ਨੰਬਰ ਬਣੇ ਕਿੰਨੇ ਆ 15 ਵਿੱਚੋਂ, ਇਹਦੇ ਬਾਰੇ ਜ਼ਰੂਰ ਦੱਸਿਓ। ਚੈਨਲ ਜੇਕਰ ਪਸੰਦ ਆਇਆ ਹੋਵੇ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਐਂਡ ਇਹੋ ਜਿਹੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਇੱਕ ਬੈਲ ਆਈਕਨ ਹੋਏਗਾ ਜੀ, ਤੁਸੀਂ ਉਹਨੂੰ ਜ਼ਰੂਰ ਪ੍ਰੈਸ ਕਰ ਦਿਓ। ਸੋ ਦੋਸਤੋ, ਦਿਓ ਇਜਾਜ਼ਤ। Thank you so much for watching. God bless you all.